ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਅੱਜ ਮੈਂ ਜੀ ਆਹ ਮਿਕਸ ਸਬਜ਼ੀ ਦੇ ਪਰਾਂਠੇ ਬਣਾਵਾਂਗੀ। ਲੋ ਜੀ, ਦੇਖੋ ਜੀ, ਮੈਂ ਬਣਾਏ ਨੇ ਮਿਕਸ ਸਬਜ਼ੀ ਦੇ ਪਰਾਂਠੇ, ਨਾਲ ਹੈਗਾ ਜੀ ਮੱਖਣ। ਆਜੋ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਬ੍ਰੇਕਫਾਸਟ ਕਰਨੀ ਹੈ, ਬਹੁਤ ਟੇਸਟੀ ਟੇਸਟੀ ਪਰਾਂਠੇ। ਇਹ ਹੈਗੇ ਜੀ ਮਿਕਸ ਪਰਾਂਠੇ ਹੈਗੇ ਆ, ਵਿੱਚ ਮੱਕੀ ਦਾ ਆਟਾ ਵਗੈਰਾ, ਕਣਕ ਦਾ ਵੀ ਮਿਕਸ ਕਰਕੇ ਬਣਾਇਆ ਹੋਇਆ ਹੈ। ਅੱਜ ਮੈਂ ਫੇਰ ਜੀ ਬਾਲਕਨੀ ਗਾਰਡਨ ਦੀ ਸਾਰੀ ਕਾਂਟ ਛਾਂਟ ਜਿਹੀ ਕੀਤੀ ਹੈ ਅਤੇ ਸਫਾਈਆਂ ਵਗੈਰਾ ਮੈਂ ਕਰ ਰਹੀ ਹਾਂ। ਅਤੇ ਕੁਛ ਮੈਂ New plants ਬਣਾਏ ਨੇ, ਦੇਖੋ ਆਹ ਵਾਲੇ ਮਨੀ ਪਲਾਂਟ ਵਗੈਰਾ, ਅਤੇ ਇਹਦਾ ਨਾਮ ਮੈਨੂੰ ਪਤਾ ਨਹੀਂ ਕਿਹੜਾ ਇਹ। ਅਤੇ ਆਪਾਂ ਨੇ ਕਈ ਸਾਰੇ ਮੈਂ plants New ਬਣਾਏ ਨੇ ਕਟਿੰਗ ਕਰਕੇ, ਅਤੇ ਇਹਨਾਂ ਦੇ ਜੜੋਂ ਜਦੋਂ ਜੜ੍ਹਾਂ ਬਣ ਜਾਣਗੀਆਂ ਅਤੇ ਫਿਰ ਆਪਾਂ ਗਮਲਿਆਂ ਦੇ ਵਿੱਚ ਲਗਾ ਦਾਂਗੇ। ਆਹ ਦੇਖੋ, ਸਾਰੇ ਮੈਂ ਨਵੇਂ ਬਣਾਏ ਹੈ। ਇੱਧਰ ਵੀ ਇਹ ਮਨੀ ਪਲਾਂਟ ਮੇਰਾ ਪਹਿਲਾਂ ਦਾ ਲਗਾਇਆ ਹੋਇਆ ਹੈ। ਇਹ ਹੈਗਾ ਜੀ ਸਨੇਕ ਪਲਾਂਟ, ਇਹਦੀ ਵੀ ਥੱਲਿਓਂ ਜੜ ਬਣਨੀ ਸ਼ੁਰੂ ਹੋ ਗਈ ਹੈ। ਆਹ ਦੇਖੋ, ਦੇਖੋ ਕਿੰਨੇ ਸੋਹਣੇ ਰੂਟਸ ਨਿਕਲ ਆਈਆਂ ਨੇ। ਹਾਲੇ ਮੈਂ ਥੋੜ੍ਹੀ ਦੇਰ ਹੋਰ ਥੋੜ੍ਹਾ ਟਾਈਮ ਰੱਖਾਂਗੀ ਇਹਨੂੰ ਪਾਣੀ ਦੇ ਵਿੱਚ, ਫਿਰ ਉਸ ਤੋਂ ਬਾਅਦ ਆਪਾਂ ਗਮਲੇ ਦੇ ਵਿੱਚ ਲਗਾ ਦਾਂਗੇ। ਇਹ ਮੈਂ ਬਾਹਰੋਂ ਵੱਡੇ ਮਨੀ ਪਲਾਂਟ ਦੇ ਵਿੱਚੋਂ ਕਟਿੰਗ ਲੈ ਕੇ ਆਈ ਹਾਂ, ਇਹਨਾਂ ਨੂੰ ਵੀ ਮੈਂ ਪਾਣੀ ਦੇ ਵਿੱਚ ਲਗਾਵਾਂਗੀ। ਇਹ ਹੈਗਾ ਜੀ ਵੱਡੇ ਪੱਤੇ ਵਾਲਾ ਮਨੀ ਪਲਾਂਟ, ਇਹਦੀਆਂ ਬਹੁਤ ਸਾਰੀਆਂ ਜੜ੍ਹਾਂ ਦੇਖੋ ਕਿੰਨੀਆਂ ਬਣੀਆਂ ਹੋਈਆਂ ਨੇ ਨੀਚੇ ਪਾਣੀ ਦੇ ਵਿੱਚ, ਤੇ ਇਹਨੂੰ ਵੀ ਕਦੇ ਮੈਂ ਮਿੱਟੀ ਦੇ ਵਿੱਚ ਲਗਾਵਾਂਗੀ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਹਾਂਜੀ, ਅੱਜ ਅਸੀਂ ਜਾ ਰਹੇ ਹਾਂ ਜੀ ਪਿੰਡ ਨੂੰ।
ਹੈਲੋ।
ਹਾਂਜੀ, ਅਸੀਂ ਜਾ ਰਹੇ ਹਾਂ ਜੀ ਪਿੰਡ ਨੂੰ, ਕਿਉਂਕਿ ਪਿੰਡ ਹੈਗੀਆਂ ਨੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਅਤੇ ਸਾਡੇ ਘਰ ਚੋਂ ਵੀ ਸਰਪੰਚੀ ਲਈ ਕੈਂਡੀਡੇਟ ਖੜ੍ਹੇ ਹੋਏ ਹੈ, ਮੇਰੀ ਦਰਾਣੀ ਹੈਗੀ ਹੈ, ਇਸ ਕਰਕੇ ਅਸੀਂ ਪਿੰਡ ਜਾ ਰਹੇ ਹਾਂ। ਅਤੇ ਚਲੋ ਜੀ, ਆਪਾਂ ਨਾ ਫਿਰ ਪਿੰਡ ਚੱਲ ਕੇ ਮਿਲਾਂਗੇ ਅਤੇ ਫਿਰ ਬਾਕੀ ਸਰਗਰਮੀਆਂ ਤੁਹਾਨੂੰ ਦੱਸਾਂਗੇ ਸਰਪੰਚੀ ਦੀਆਂ ਕੀ ਚੱਲ ਰਹੀਆਂ ਨੇ ਪਿੰਡ ਵਿੱਚ, ਕਿੱਦਾਂ ਦਾ ਮਾਹੌਲ ਹੈਗਾ ਏ।
ਲੋ ਜੀ, ਅਸੀਂ ਪਹੁੰਚ ਗਏ ਹਾਂ ਜੀ ਪਿੰਡ ਸਾਡੇ। ਲੋ ਜੀ, ਅਸੀਂ ਘਰ ਪਹੁੰਚ ਗਏ ਹਾਂ। ਡਾਕਟਰ ਸਾਹਿਬ ਆਪਣੇ ਛੋਟੇ ਬ੍ਰਦਰ ਦੇ ਨਾਲ ਬੈਠੇ ਆ। ਇਹ ਹੈਗੀ ਆ ਜੀ ਮੇਰੀ ਦਰਾਣੀ, ਸਰਪੰਚੀ ਦੀ ਕੈਂਡੀਡੇਟ। ਬਾਕੀ ਅੱਗੇ ਦੇਖੋ ਜੀ ਕੀ ਕਿਸਮਤ ਦਾ ਫੈਸਲਾ ਹੁੰਦਾ ਏ। ਬਾਕੀ ਹਾਰ ਜਿੱਤ ਤਾਂ ਬਣੀ ਹੋਈ ਹੈ, ਕੋਈ ਹਾਰਦਾ ਏ, ਕੋਈ ਜਿੱਤਦਾ ਏ। ਚਲੋ ਦੇਖਦੇ ਹਾਂ ਜਨਤਾ ਜਨਾਰਦਨ ਕਿਹਦਾ ਸਾਥ ਦਿੰਦੀ ਹੈ। ਝੂਲਾ ਲੈ ਲੈਂਦੇ ਆ, ਝੂਲਾ। ਸ਼ਾਮ ਦਾ ਟਾਈਮ ਹੈਗਾ ਜੀ, ਅਸੀਂ ਬੈਠੀਆਂ ਸੀ ਦੋਨੋਂ ਜਾਣੀਆਂ ਛੱਤ ਤੇ, ਝੂਲਾ ਲੈ ਰਹੇ ਹਾਂ ਅਸੀਂ। ਤੇ ਦੇਖੋ ਪਿੰਡ ਦਾ ਨਜ਼ਾਰਾ, ਪਿੱਛੇ ਹਰੇ ਹਰੇ ਖੇਤ। ਇੱਧਰ ਸਾਡਾ ਜੁਗਨੂ, ਇਹਨੂੰ ਆ ਕੇ ਫਿਰ ਖੁੱਲ੍ਹੀ ਛੁੱਟੀ ਮਿਲ ਜਾਂਦੀ ਹੈ ਮਸਤੀ ਕਰਨ ਨੂੰ। ਅੱਜ ਬਣਾਇਆ ਹੋਇਆ ਜੀ ਮੇਰੀ ਦਰਾਣੀ ਨੇ ਸਾਗ। ਤੇ ਚਲੋ ਜੀ ਆਪਾਂ ਬਣਾਉਂਦੇ ਹਾਂ ਮੱਕੀ ਦੀਆਂ ਰੋਟੀਆਂ। ਮੈਂ ਕਿਹਾ ਤੂੰ ਲਗਾ ਤੜਕਾ ਤੇ ਮੈਂ ਬਣਾਵਾਂਗੀ ਜੀ ਮੱਕੀ ਦੀ ਰੋਟੀ। ਪਹਿਲਾਂ ਆਟਾ ਛਾਣੀਏ। ਇੱਥੇ ਜੀ ਅਸੀਂ ਨਾਲ ਦੀ ਨਾਲ ਸਾਡਾ ਕੰਮ ਚੱਲ ਰਿਹਾ ਏ, ਨਾਲ ਦੀ ਨਾਲ ਸਾਡੀ ਗੱਪਸ਼ੱਪ ਚੱਲ ਰਹੀ ਹੈ। ਤੇ ਚਲੋ ਜੀ ਬਣਾਉਂਦੇ ਆਪਾਂ ਮੱਕੀ ਦੀਆਂ ਰੋਟੀਆਂ ਤੇ ਸਾਗ ਆਪਣਾ ਬਣਿਆ ਹੋਇਆ ਏ।
ਹਾਂ, ਵੀ ਰੱਖਣਾ।
ਚਲੋ ਜੀ, ਆਪਣੀ ਇਸ ਨਾਈਟ ਡਿਨਰ ਦੀ ਰੂਟੀਨ ਦੇ ਨਾਲ ਹੀ ਆਪਾਂ ਅੱਜ ਦਾ ਬਲੌਗ ਵੀ ਇੱਥੇ ਹੀ ਖਤਮ ਕਰਦੇ ਹਾਂ ਤੇ ਨੈਕਸਟ ਬਲੌਗ ਆਪਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ। ਹੁਣ ਕਿਉਂਕਿ ਮੈਂ ਇੱਥੇ ਹੀ ਪਿੰਡ ਰਹਾਂਗੀ ਜਦ ਤੱਕ ਵੋਟਾਂ ਨਹੀਂ ਪੈਂਦੀਆਂ ਹੈਗੀਆਂ, ਤੇ ਹੁਣ ਪਿੰਡ ਦੇ ਬਲੌਗ ਤੁਹਾਨੂੰ ਮਿਲਣਗੇ। ਆਪਾਂ ਡੇਲੀ ਬਲੌਗ ਪਾਇਆ ਕਰਾਂਗੇ ਤੇ ਜੋ ਵੀ ਆਪਣੀਆਂ ਸਰਗਰਮੀਆਂ ਹੋਣਗੀਆਂ ਸਰਪੰਚ ਵਾਸਤੇ, ਜਦੋਂ ਆਪਾਂ ਹੁਣ ਪਿੰਡ ਵਿੱਚ ਮਿਲਾਂ ਜੁਲਾਂਗੇ ਸਭ ਨੂੰ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਸਭ ਨੂੰ। ਔਰ ਸਾਰਿਆਂ ਦੇ ਪਿੰਡਾਂ ਵਿੱਚ ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਬਹੁਤ ਹੀ ਸੁੱਖ ਸ਼ਾਂਤੀ ਦੇ ਨਾਲ ਵੋਟਾਂ ਦਾ ਕੰਮ ਸਿਰੇ ਚੜ੍ਹੇ ਤੇ ਪਰਮਾਤਮਾ ਸਭ ਦਾ ਭਲਾ ਕਰੇ।